ਇਸਰੋ ਦੇ ਗਗਨਯਾਨ ਮਿਸ਼ਨ ਲਈ ਪੁਲਾੜ 'ਚ ਜਾਣ ਵਾਲੇ ਚਾਰ ਪੁਲਾੜ ਯਾਤਰੀਆਂ ਦਾ ਨਾਂ ਸਾਹਮਣੇ ਆਇਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਗਗਨਯਾਨ ਮਿਸ਼ਨ ਦੀ ਪ੍ਰਗਤੀ ਦੀ ਸਮੀਖਿਆ ਕੀਤੀ ਤੇ ਨਾਮਜ਼ਦ ਪੁਲਾੜ ਯਾਤਰੀਆਂ ਨਾਲ ਮੁਲਾਕਾਤ ਕਰਕੇ ਸ਼ੁਭਕਾਮਨਾਵਾਂ ਵੀ ਦਿੱਤੀਆਂ। ਪੀਐਮ ਮੋਦੀ ਵੱਲੋਂ ਐਲਾਨੇ ਗਏ ਨਾਮਾਂ ਵਿੱਚ ਲੜਾਕੂ ਪਾਇਲਟ ਪ੍ਰਸ਼ਾਂਤ ਬਾਲਕ੍ਰਿਸ਼ਨਨ ਨਾਇਰ, ਅੰਗਦ ਪ੍ਰਤਾਪ, ਅਜੀਤ ਕ੍ਰਿਸ਼ਨਨ ਅਤੇ ਸ਼ੁਭਾਂਸ਼ੂ ਸ਼ੁਕਲਾ ਸ਼ਾਮਲ ਨੇ। ਇਹਨਾਂ 'ਚ ਪ੍ਰਸ਼ਾਂਤ ਕੇਰਲ ਦੇ ਪਲੱਕੜ 'ਚ ਨੇਨਮਾਰਾ ਦਾ ਮੂਲ ਨਿਵਾਸੀ ਹੈ, ਜੋ ਕਿ ਏਅਰ ਫੋਰਸ ਗਰੁੱਪ ਕੈਪਟਨ ਵਜੋਂ ਸੇਵਾਵਾਂ ਨਿਭਾ ਰਿਹਾ ਹੈ ਤੇ ਗਗਨਯਾਨ ਦਾ ਟੀਮ ਲੀਡਰ ਹੋਵੇਗਾ। ਮਲਿਆਲਮ ਐਕਟਰੈਸ ਲੀਨਾ ਨੇ ਕਿਹਾ ਕਿ ਪ੍ਰਸ਼ਾਂਤ ਉਹਨਾਂ ਦਾ ਪਤੀ ਹੈ। ਅਜੀਤ ਕ੍ਰਿਸ਼ਨਨ ਦਾ ਜਨਮ ਉੱਨੀ ਸੌ ਬਿਆਸੀ 'ਚ ਚੇਨਈ ਦੇ ਤਾਮਿਲਨਾਡੂ 'ਚ ਹੋਇਆ ਤੇ ਸਵਾਰਡ ਆਫ ਆਨਰ ਅਤੇ ਰਾਸ਼ਟਰਪਤੀ ਗੋਲਡ ਮੈਡਲ ਦੇ ਨਾਲ ਨਿਵਾਜਿਆ ਜਾ ਚੁੱਕਿਆ ਹੈ। ਐਨਡੀਏ ਤੋਂ ਬਾਅਦ ਦੋ ਹਜ਼ਾਰ ਤਿੰਨ 'ਚ ਉਹ ਵਾਯੂ ਸੈਨਾ ਦੇ ਵਿੱਚ ਭਰਤੀ ਹੋਏ ਸੀ। ਪੁਲਾੜ 'ਚ ਜਾਣ ਵਾਲੇ ਤੀਜੇ ਨਾਂ ਅੰਗਦ ਪ੍ਰਤਾਪ ਦਾ ਉੱਨੀ ਸੌ ਬਿਆਸੀ 'ਚ ਪ੍ਰਯਾਗਰਾਜ ਦੇ ਵਿੱਚ ਜਨਮ ਹੋਇਆ ਤੇ ਨੈਸ਼ਨਲ ਡਿਫੈਂਸ ਅਕੈਡਮੀ ਦੇ ਕੈਡੇਟ ਅੰਗਦ ਦੋ ਹਜ਼ਾਰ ਚਾਰ 'ਚ ਏਅਰ ਫੋਰਸ ਦੇ ਵਿੱਚ ਬਤੌਰ ਫਾਈਟਰ ਪਾਇਲਟ ਭਰਤੀ ਹੋਇਆ ਸੀ ਤੇ ਫਲਾਈਂਗ ਇੰਸਟ੍ਰਕਟਰ ਵੀ ਹੈ। ਵਿੰਗ ਕਮਾਂਡਰ ਸ਼ੁਭਾਂਸ਼ੂ ਸ਼ੁਕਲਾ ਉੱਨੀ ਸੌ ਪਚਾਸੀ 'ਚ ਯੂਪੀ ਦੇ ਲਖਨਊ 'ਚ ਜੰਮਿਆ ਤੇ ਐਨਡੀਏ ਦੇ ਕੈਡੇਟ ਸ਼ੁਭਾਂਸ਼ੂ ਦੋ ਹਜ਼ਾਰ ਛੇ 'ਚ ਹਵਾਈ ਸੈਨਾ ਦੇ ਨਾਲ ਜੁੜਿਆ ਅਤੇ ਫਾਈਟਰ ਕੰਬੈਟ ਲੀਡਰ ਤੇ ਟੈਸਟ ਪਾਇਲਟ ਵੀ ਹੈ। ਇਹਨਾਂ ਚਾਰ ਪੁਲਾੜ ਯਾਤਰੀਆਂ ਨੇ ਭਾਰਤ 'ਚ ਹਰ ਤਰ੍ਹਾਂ ਦੇ ਲੜਾਕੂ ਜਹਾਜ਼ ਵੀ ਉਡਾਏ ਨੇ। ਇਸ ਲਈ ਅਸੀਂ ਲੜਾਕੂ ਜਹਾਜ਼ਾਂ ਦੀ ਕਮੀਆਂ ਅਤੇ ਵਿਸ਼ੇਸ਼ਤਾਵਾਂ ਨੂੰ ਜਾਣਦੇ ਹਾਂ। ਇਹ ਸਾਰਿਆਂ ਨੂੰ ਰੂਸ ਦੇ ਯੋਗਨੀ ਸ਼ਹਿਰ ਦੇ ਵਿੱਚ ਸਥਿਤ ਰੂਸੀ ਪੁਲਾੜ ਦੇ ਵਿੱਚ ਸਿਖਲਾਈ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ Selection Institute of Air Space Medicine ਨੇ ਗਗਨਯਾਨ ਮਿਸ਼ਨ ਲਈ ਪੁਲਾੜ ਯਾਤਰੀਆਂ ਦੀ ਚੋਣ ਕਰਨ ਲਈ ਟਰਾਇਲ ਕੀਤੇ ਸਨ, ਜਿਸ ਵਿੱਚ ਦੇਸ਼ ਭਰ ਦੇ ਸੈਂਕੜੇ ਪਾਇਲਟ ਪਾਸ ਹੋਏ, ਜਿਨ੍ਹਾਂ ਵਿੱਚੋਂ ਟੌਪ ਬਾਰਾਂ ਦੀ ਚੋਣ ਕੀਤੀ ਗਈ। ਕਈ ਗੇੜ ਤੋਂ ਬਾਅਦ ਚੋਣ ਪ੍ਰਕਿਰਿਆ ਨੂੰ ਅੰਤਿਮ ਰੂਪ ਦਿੱਤਾ ਗਿਆ ਤੇ ਇਸ ਮਿਸ਼ਨ ਲਈ ਹਵਾਈ ਸੈਨਾ ਦੇ ਚਾਰ ਪਾਇਲਟਾਂ ਦੀ ਚੋਣ ਕੀਤੀ ਗਈ ਹੈ। ਇਸਰੋ ਨੇ ਇਹਨਾਂ ਚਾਰ ਪਾਇਲਟਾਂ ਨੂੰ ਅਗਲੇਰੀ ਸਿੱਖਿਆ ਲਈ ਰੂਸ ਭੇਜਿਆ ਸੀ, ਪਰ ਕਰੋਨਾ ਕਾਰਨ ਟੈਸਟਿੰਗ 'ਚ ਦੇਰੀ ਹੋ ਗਈ। ਇਹ ਦੋ ਹਜ਼ਾਰ ਵੀਹ ਦੇ ਵਿੱਚ ਪੂਰਾ ਹੋ ਗਿਆ ਸੀ। ਇਹਨਾਂ ਪਾਇਲਟਾਂ ਨੇ ਰੂਸ ਦੇ ਵਿੱਚ ਕਈ ਤਰ੍ਹਾਂ ਦੀ ਸਿਖਲਾਈ ਲਈ ਹੈ। ਟ੍ਰੇਨਿੰਗ ਦੌਰਾਨ ਪਾਇਲਟ ਲਗਾਤਾਰ ਉਡਾਣ ਭਰਦੇ ਰਹੇ ਅਤੇ ਆਪਣੀ ਫਿਟਨੈਸ ਤੇ ਧਿਆਨ ਦਿੰਦੇ ਰਹੇ ਨੇ। ਖਾਸ ਗੱਲ ਇਹ ਹੈ ਕਿ ਇਹਨਾਂ ਚਾਰਾਂ ਨੂੰ ਗਗਨਯਾਨ ਮਿਸ਼ਨ ਲਈ ਨਹੀਂ ਭੇਜਿਆ ਜਾਵੇਗਾ, ਸਗੋਂ ਅੰਤਿਮ ਉਡਾਨ ਤੇ ਮਿਸ਼ਨ ਲਈ ਸਿਰਫ ਦੋ ਜਾਂ ਤਿੰਨ ਪਾਇਲਟਾਂ ਦੀ ਚੋਣ ਕੀਤੀ ਜਾਵੇਗੀ। ਜਾਣਕਾਰੀ ਮੁਤਾਬਕ ਬੈਂਗਲੁਰੂ 'ਚ ਸਥਿਤ ਇਸਰੋ ਦੇ ਹਿਊਮਨ ਸਪੇਸ ਫਲਾਈਟ ਸੈਂਟਰ ਦੇ ਵਿੱਚ ਕਈ ਤਰ੍ਹਾਂ ਦੇ ਸਿਮੂਲੇਟਰ ਲਗਾਏ ਜਾ ਰਹੇ ਨੇ ਤੇ ਉਹ ਉੱਥੇ ਹੀ ਅਭਿਆਸ ਕਰ ਰਹੇ ਨੇ। ਇਸਰੋ ਨੇ ਦੋ ਹਜ਼ਾਰ ਵੀਹ 'ਚ ਗਗਨਯਾਨ ਮਿਸ਼ਨ ਦਾ ਐਲਾਨ ਕੀਤਾ ਸੀ। ਇਸ ਉੱਤੇ ਕੰਮ ਦੋ ਹਜ਼ਾਰ ਸੱਤ ਤੋਂ ਚੱਲ ਰਿਹਾ ਹੈ। ਹਾਲਾਂਕਿ ਉਸ ਸਮੇਂ ਬਜਟ ਦੀਆਂ ਰੁਕਾਵਟਾਂ ਕਾਰਨ ਇਹ ਅੱਗੇ ਨਹੀਂ ਵਧ ਸਕਿਆ ਸੀ। ਇਸਰੋ ਕੋਲ ਉਦੋਂ ਸ਼ਕਤੀਸ਼ਾਲੀ G S L ਵੀ ਰਾਕੇਟ ਵੀ ਨਹੀਂ ਸਨ, ਜੋ ਕਿ ਮਨੁੱਖਾਂ ਨੂੰ ਲਿਜਾਣ ਦੇ ਸਮਰੱਥ ਸਨ। ਦੋ ਹਜ਼ਾਰ ਚੌਦਾਂ 'ਚ ਇਸਰੋ ਨੇ ਇਸ ਦੇ ਲਈ G S L V Mark two rocket ਬਣਾਇਆ ਸੀ। ਹਾਲਾਂਕਿ ਇਸਰੋ ਨੇ G S L V Mark three rocket ਦੇ ਜ਼ਰੀਏ ਗਗਨਯਾਨ ਮਿਸ਼ਨ ਦੀ ਤਿਆਰੀ ਕਰ ਲਈ ਹੈ। ਗਗਨਯਾਨ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਲਾਂਚ ਕੀਤਾ ਜਾਣਾ ਹੈ। ਤੁਹਾਨੂੰ ਵਾਧੂ ਜਾਣਕਾਰੀ ਲਈ ਦੱਸ ਦਈਏ ਕਿ ਚਾਲੀ ਸਾਲ ਬਾਅਦ ਕੋਈ ਭਾਰਤੀ ਪੁਲਾੜ ਦੇ ਵਿੱਚ ਜਾ ਰਿਹਾ ਹੈ। ਯਾਦ ਰਹੇ ਕਿ ਦੇਸ਼ ਦਾ ਪਹਿਲਾ ਪੁਲਾੜ ਯਾਤਰੀ ਰਾਕੇਸ਼ ਸ਼ਰਮਾ ਉੱਨੀ ਸੌ ਚੁਰਾਸੀ 'ਚ ਪੁਲਾੜ ਦੇ ਵਿੱਚ ਯਾਤਰਾ ਕਰਨ ਲਈ ਗਿਆ ਸੀ, ਜੋ ਕਿ ਪੰਜਾਬ ਦੇ ਪਟਿਆਲਾ ਦਾ ਰਹਿਣ ਵਾਲਾ ਸੀ। ਰਾਕੇਸ਼ ਸ਼ਰਮਾ ਨੇ ਵੀ ਇਸੇ ਜਗ੍ਹਾ ਤੋਂ ਟ੍ਰੇਨਿੰਗ ਲਈ ਸੀ।